ਬਹੁਤੀ ਮਾੜੀ ਗੱਲ ਯਾਰ ਕੀਤੀ ਘਰਦਿਆਂ ਨੇ। ਭੂਆ ਵਿਚਾਰੀ ਇਦਾਂ ਦਾ ਕੰਮ ਕਰ ਸਕਦੀ ਆ? ਹੈਂ, ਉਹ ਤੇ ਏਡਾ ਤੜਾ ਇਲਜ਼ਾਮ ਲਾਤਾ, ਵਿਚਾਰੀ ਕੀ ਕਰਦੀ ਹੋਊ ਘਰੇ ਜਾ ਕੇ ਆਪਣੇ ਉੱਥੇ? ਜੇ ਫੁੱਫੜ ਨੂੰ ਦੱਸੇ ਤੇ ਫੁੱਫੜ ਉਹਨੂੰ ਇੱਥੇ ਵੜਨ ਦਵੇ? ਵਿਚਾਰੀ ਨੇ ਰੋਟੀ ਵੀ ਨਹੀਂ ਖਾਧੀ ਹੋਣੀ। ਬਹੁਤ ਮਾੜੀ ਗੱਲ ਆ ਯਾਰ ਘਰਦਿਆਂ ਦੀ ਇਹ ਤੇ। ਬਾਪੂ ਨੂੰ ਚਾਹੀਦਾ ਘੱਟੋ ਘੱਟ ਭੂਆ ਨੂੰ ਅੱਜ ਰੱਖ ਦੇ ਤੇ ਗੱਲ ਦਾ ਨਿਬੇੜਾ ਕਰਦੇ ਚੰਗੀ ਤਰ੍ਹਾਂ, ਜਿਹੜੀ ਭੂਆ ਇੱਥੋਂ ਸ਼ਰਮਿੰਦੀ ਹੋ ਕੇ ਨਾ ਜਾਂਦੀ। ਗਲਤ ਕੀਤਾ ਮਾਂ ਮੇਰੀ ਨੇ ਜੋ ਕੀਤਾ ਵਾ। ਇਹ ਗੱਲ ਦਾ ਮੈਨੂੰ ਕੋਈ ਨਾ ਕੋਈ ਹੱਲ ਕੱਢਣਾ ਪੈਣਾ ਵਾ, ਨਹੀਂ ਤੇ ਭੂਆ ਨੇ ਨਾ ਗੰਮ 'ਚ ਕੁਛ ਨਾ ਕੋਈ ਵਿਚਾਰੀ ਕੁਛ ਕੱਲੀ ਕਰ ਨਾ ਲਵੇ। ਕੋਈ ਨਾ, ਪਹਿਲਾਂ ਤਾਂ ਮੈਂ ਮੰਮੀ ਨਾਲ ਗੱਲ ਕਰਦਾ। ਮੰਮੀ ਤੈਨੂੰ ਇਦਾਂ ਨਹੀਂ ਕਰਨੀ ਚਾਹੀਦੀ। ਮੰਮੀ, ਮੰਮੀ, ਕਾਹਦੀਆਂ ਨੀਂਦਾਂ ਆਈਆਂ ਵਾ?
ਹਾਂ। ਲੈ ਦੱਸ, ਕਾਹਦੀਆਂ ਨੀਂਦਾਂ ਆਈਆਂ ਵਾ? ਨੀਂਦਾਂ ਪੁੱਛ ਕੇ ਆਉਂਦੀਆਂ ਹੁੰਦੀਆਂ ਵਾ?
ਨੀਂਦਾਂ ਪੁੱਛ ਕੇ ਆਉਂਦੀਆਂ ਵਾ?
ਹਾਂ।
ਨਾ ਕੋਈ ਕੰਮ ਕਰਨ ਤੋਂ ਪਹਿਲਾਂ ਘੱਟੋ ਘੱਟ ਪੁੱਛ ਤੇ ਲਿਆ ਕਰੋ ਕਿਸੇ ਨੂੰ, ਵਿਚਾਰ ਲਈਦਾ ਹੋਈਦਾ, ਫਿਰ ਕਿਸੇ ਤੇ ਨਾਂ ਲਾਈਦੇ ਆ।
ਨਾ ਕਿਹੜਾ ਕੰਮ ਕਰ ਲਿਆ ਮੈਂ ਜਿਹੜੇ ਤੁਹਾਡੇ ਵਿਚਾਰ ਨਹੀਂ ਲਈ?
ਨਾ ਮੇਰੀ ਗੱਲ ਸੁਣ, ਉਹ ਸਿਆਣੀ ਬਿਆਣੀ ਭੂਆ ਉਹ ਚੋਰੀ ਕਰ ਸਕਦੀ ਆ?
ਹਾਂ। ਹਾਏ ਓ ਮੇਰੇ ਰੱਬਾ, ਤੂੰ ਵੀ ਆ ਗਿਆ, ਤੇਰੀ ਘਾਟ ਹੀ ਮੈਂ ਵੀ ਆਖਾਂ ਅਜੇ ਤੱਕ ਪਹੁੰਚਿਆ ਕਿਉਂ ਨੀ ਮੇਰੇ ਤੱਕ?
ਦੱਸ ਮੈਨੂੰ। ਮੈਂ ਘਰ ਨਹੀਂ, ਘਰ ਹੁੰਦਾ ਨਾ ਤੇ ਇੱਥੋਂ ਤੱਕ ਗੱਲ ਨਾ ਆਉਣ ਦਿੰਦਾ।
ਵੀ ਕਿੱਥੋਂ ਤੱਕ ਨਾ ਆਉਣ ਦਿੰਦਾ ਗੱਲ? ਮੈਂ ਮਨ ਘੜਤ ਕਹਾਣੀ ਬਣਾਈ ਆ? ਜੋ ਹੋਇਆ ਤੇਰੀ ਵਹੁਟੀ ਦੇ ਸਾਹਮਣੇ ਹੋਇਆ, ਤੇਰੇ ਪਿਓ ਦੇ ਸਾਹਮਣੇ ਹੋਇਆ ਵਾ।
ਮੇਰੀ ਸੁਣ ਲਾ ਮਾਤਾ ਗੱਲ, ਨਾ ਇਹ ਗੱਲ ਨੂੰ ਮੰਨਾਂ ਮੈਂ ਅੱਜ ਤੇ ਨਾ ਮੰਨਾਂ ਮੈਂ ਕੱਲ, ਠੀਕ ਆ? ਜਿਹੜੇ ਚੂੜੀ ਦੀ ਗੱਲ ਕਰਨ ਡੇ ਜੇ ਨਾ, ਚੂੜੀ ਚੁੱਕੀ ਮੰਮ- ਭੂਆ ਨੇ?
ਤੇ ਹੋਰ ਕੀ ਚੁੱਕਿਆ ਵਾ?
ਅੱਛਾ, ਤੇ ਕੋਈ ਬੱਚਾ ਨਹੀਂ ਪਾ ਸਕਦਾ? ਪੰਥ ਘਰ ਖੇਡਦਾ ਹੋ ਸਕਦਾ ਉਹਦੇ ਹੱਥ ਆਈ, ਉਹਨੇ ਝੋਲੇ 'ਚ ਰੱਖਤੀ ਹੋਏ ਫੇਰ।
ਨਾ ਮੇਰੀ ਗੱਲ ਸੁਣ, ਆਹ ਤੁਸੀਂ ਚੂੜੀਆਂ ਏਦਾਂ ਬੈੱਡਾਂ ਤੇ ਖਿਲਾਰੀਆਂ ਵਾ? ਐਡਾ ਸੋਨਾ ਸਸਤਾ ਵਾ ਵੀ ਚੁੱਕ ਕੇ ਨਿਆਣਿਆਂ ਦੇ ਖੇਡਦੇ ਨੇ ਤੇ ਝੋਲੇ 'ਚ ਪਾਤੀ।
ਮਾਤਾ ਮੇਰੀ ਸੁਣ ਲੈ ਗੱਲ, ਮੇਰੀ ਸੁਣ ਲੈ ਗੱਲ, ਭੂਆ ਸਾਡੀ ਨਾ ਆਹ ਕੰਮ ਨਹੀਂ ਕਰ ਸਕਦੀ ਜਿਹੜਾ ਤੂੰ ਏਡਾ ਤੜਾ ਤੇ ਇਲਜ਼ਾਮ ਲਾਤਾ ਵਾ ਨਾ, ਤੇਰਾ ਬਣਦਾ ਨਹੀਂ ਲਾਉਣਾ।
ਹਾਂ, ਆਹ ਕੰਮ ਨਹੀਂ ਕਰ ਸਕਦੀ। ਹੂੰ ਅੱਛਾ, ਮੈਂ ਲਾਇਆ ਇਲਜ਼ਾਮ? ਉਹ ਫਿਟੇ ਮੂੰਹ ਕਰ ਤੁਹਾਡਾ ਇਹੋ ਜਿਹਾਂ ਦਾ ਜਿਹੜਾ ਆਉਂਦਾ ਮੇਰੇ ਗਲ ਪੈ ਜਾਂਦਾ।
ਨਾ ਬਾਹਰੋਂ ਆਏ ਲੋਕੀ, ਬਾਹਰੋਂ ਆਏ ਲਾਉਣ ਫਿਰ।
ਹੈ ਨਾ ਇਲਜ਼ਾਮ ਲਾਏ ਵਾਲੀ ਕਿਹੜੀ ਗੱਲ ਹੋ ਗਈ ਆ?
ਹੰ।
ਜਿਹੜੀ ਗੱਲ ਹੋਈ ਤੇ ਵਿਹੜੇ ਦੇ ਵਿੱਚ ਘਰ ਹੋਈ ਆ, ਸਾਰਿਆਂ ਦੇ ਸਾਹਮਣੇ ਹੋਈ ਆ। ਨਾ ਉਹ ਤਾਂ ਤੁਰੀ ਜਾਣ ਡਈ ਸੀਗੀ ਤੇ ਹੱਥੋਂ ਝੋਲਾ ਛੁੱਟ ਗਿਆ ਉਹਦੇ ਹੀ ਤੇ ਉਹਦੇ ਵਿੱਚੋਂ ਡਿੱਗਈ ਚੂੜੀ, ਤੇ ਮੈਂ ਇਲਜ਼ਾਮ ਕਿੱਥੋਂ ਲਾਤਾ? ਮੈਨੂੰ ਤੇ ਇਹ ਨੀ ਸਮਝ ਆਉਂਦੀ।
ਪੰਜ ਪੰਜ ਸੱਤ ਘਰ ਲਾਗੋਂ ਇਕੱਠੇ ਕਰਨੇ ਸੀ, ਕਸਰ ਤੇ ਨਹੀਂ ਰਹਿ ਗਈ ਕੋਈ ਕਿਤੇ?
ਨਾ ਮੈਂ ਕੋ ਕਰਦੀ ਪੰਜ ਸੱਤ ਘਰ ਇਕੱਠੇ ਹੈ? ਤੁਸੀਂ ਕਰੋ, ਤੁਸੀਂ ਵੱਡੇ ਭੂਆ ਦੇ ਹੇਜਲੇ। ਨਾ ਮੇਰੇ ਆਣ ਕੇ ਚੜ ਜਾਂਦਾ ਉੱਤੇ ਜਿਹੜਾ ਨਹੀਂ ਆਉਂਦਾ ਵਾ, ਜਿਹੜਾ ਨਹੀਂ ਉਹੀ ਆ ਕੇ ਮੈਨੂੰ ਡੈਪਨ ਤੇ ਗੱਲਾਂ ਸੁਣਾਉਣ।
ਮਾਤਾ ਮੇਰੀ ਸੁਣ ਗੱਲ, ਜੋ ਵੀ ਤੁਸੀਂ ਕਰਤਾ ਨਾ ਬੜਾ ਸੋਹਣਾ ਕਰਤਾ। ਹੁਣ ਮੇਰੇ ਨਾਲ ਚੱਲੋ ਤੇ ਜਾ ਕੇ ਭੂਆ ਕੋ ਮੰਗਣੀ ਆ ਮਾਫੀ।
ਵੇ ਕਿੱਥੇ ਚਲੋ ਤੇਰੇ ਨਾਲ?
ਕਿੱਥੇ ਚੱਲੋ?
ਆ ਮੰਗਦੀ ਜੁੱਤੀ ਮੇਰੀ ਮਾਫੀ। ਮਾਫੀ ਮੰਗ ਅਜਾ ਭੁੱਖ ਨੰਗੀ ਕੋ ਮਾਫੀ ਮੰਗ।
ਮਾਤਾ ਮਾਫੀ ਤੇ ਮੰਗਣੀ ਪੈਣੀ ਆ। ਹਾਂ, ਭਾਵੇਂ ਮੈਨੂੰ ਇੱਥੇ ਕਿਸੇ ਨੂੰ ਇਕੱਠੇ ਕਰਨਾ ਪਵੇ।
ਤੂੰ ਛੱਤੀ ਜਾਣੇ ਇਕੱਠੇ ਕਰ ਲਾ। ਵੇ ਮੇਰਾ ਕਸੂਰ ਕੀ ਆ?
ਨਾ ਮੇਰੀ ਗੱਲ ਸੁਣੋ, ਭੁੱਖ ਨੰਗੀ ਤੁਹਾਡੇ ਕੋਲ ਲੈ ਕੇ ਖਾਣ ਦੀ ਹੈ?
ਲੈ ਕੇ ਖਾਣ ਡਈ ਆ, ਐਡੀ ਸਾਡੀ ਚੂੜੀ ਤੇ ਲੈ ਚਲੀ, ਸਗੋਂ ਚੰਗਾ ਹੀ ਲੈ ਜਾਂਦੀ ਤੇ ਚੰਗਾ ਹੀ ਆ ਲੈ ਜਾਂਦੀ।
ਲੈ ਜਾਂਦੀ ਤੇ ਮੈਂ ਨਾ ਚੰਗਾ ਸੀ ਹੈ, ਆਪੇ ਘਰ ਜਾ ਕੇ ਵਿਚਾਰੀ ਵੇਖਦੀ ਤੇ ਮੋੜ ਜਾਂਦੀ ਹੈ।
ਆਹੋ, ਪਵਾੜਾ ਨਿਬੜਦਾ ਤੁਹਾਡੇ ਸ- ਹਾਂ ਮੋੜ ਜਾਂਦੀ।
ਉਹਦੀ ਮਾੜੀ ਕਿਸਮਤ ਕਿਸੇ ਨੇ ਵਿੱਚ ਪਾਤੀ ਆ, ਪਤਾ ਨਹੀਂ ਨਿਆਣੇ ਨੇ ਪਾਈ ਆ ਕਿ ਸਿਆਣੇ ਨੇ ਪਾਈ ਆ, ਤੇ ਪਾਤੀ ਡੇਪੀ ਤੇ ਵਿਚਾਰੀ ਦਾ ਨਾਂ ਲੱਗ ਗਿਆ ਵਾ।
ਹਾਂ ਹਾਂ ਤੁਹਾਡੇ ਸਿਰ 'ਚ ਧੂੜਿਆ ਉਹਨੇ ਕੁਛ, ਤੁਹਾਨੂੰ ਕੁਛ ਸ਼ਿਕਾਇਆ ਵਾ ਉਹਨੇ, ਜਿਹੜਾ ਸਾਰਾ ਟੱਬਰ ਅੱਖਾਂ ਵੇਖ ਕੇ ਤੁਸੀਂ ਨਾ ਸਭ ਕੁਛ ਝੂਠਾ ਹੀ ਕਰੀ ਜਾਂਦੇ ਜੇ।
ਮਤਲਬ ਨਹੀਂ ਆ ਸਾਡੇ ਸਿਰ ਤੇ ਧੂੜਤਾ ਹੈ, ਤੁਹਾਡੇ ਵਾਲੀ ਪਾਊਡਰ ਮੁੱਕ ਗਿਆ ਸੀ ਹੈ, ਤੁਹਾਡੇ ਵਿੱਚ ਧੂੜਿਆ ਗਿਆ।
ਆਹੋ ਮੈਂ ਖਾਂਦੀ ਉਹਦੇ ਤੋਂ ਕੁਛ, ਮੈਂ ਤਾਂ ਖਾਂਦੀ ਨੀ ਉਹਦੇ ਤੋਂ ਕੁਛ।
ਮਾਤਾ ਜਾਨ ਦਈ ਦੀ ਹੋਈ ਦੀ ਗੱਲ, ਸਿਆਣੀ ਬਿਆਣੀ ਆ ਉਹ, ਕੋਈ ਅਕਲ ਕਰਿਆ ਕਰੋ।
ਆਹ ਜਾਣ ਦੇ ਦੀ ਹੋਈ ਦੀ ਆ। ਮੈਂ ਕਦੇ ਅਕਲ ਕਰਾਂ?
ਹਾਂ
ਜੇ ਤੇ ਮੈਂ ਗਲਤੀ ਕੀਤੀ ਹਾਂ ਗੱਲਾਂ ਮੈਨੂੰ ਕਹੇ, ਇਹ ਜਾ ਕੇ ਉਹਨੂੰ ਮੱਤ ਦੇ ਤੇ ਭੂਆ ਚੰਗੀ ਭਲੀ ਆ, ਤੂੰ ਸਿਆਣੀ ਬਹਿ, ਤੂੰ ਕੀ ਕੀਤਾ ਸਾਡੇ ਘਰ ਹੈ? ਜੇ ਤੇਰੇ ਨਾਲ ਦੀ ਆ ਉਹ ਨੀ ਮੰਨਣ ਨੂੰ ਤਿਆਰ, ਜੋ ਨਿੱਕਾ ਖੋਤਾ ਵਾ ਉਹ ਨੀ ਮੰਨਣ ਨੂੰ ਤਿਆਰ, ਤੇ ਜੇ ਤੂੰ ਆਇਆ ਵਾ ਤੇ ਤੂੰ ਉਹਨਾਂ ਸਾਰਿਆਂ ਤੋਂ ਵੱਧ ਆਇਆ ਵਾ।
ਮਾਤਾ ਤੂੰ ਕੱਲੀ ਸੱਚੀ ਹੋ ਗਈ ਆ।
ਤੇ ਵੇ ਮੇਰੇ ਸੱਚੀ ਝੂਠੀ ਵਾਲੀ ਕਿਹੜੀ ਗੱਲ ਵਾ, ਸਭ ਕੁਛ ਤਾਂ ਖੱਤਿਓ ਤੁਹਾਡੇ ਸਾਹਮਣੇ ਆ।
ਹੂੰ
ਹੈਂ ਨਾ ਮੰਨੋ, ਦਫਾ ਹੋ ਜਾ ਕੇ ਕਿਤੇ।
ਮੈਂ ਤਾਂ ਨਹੀਂ ਮੰਨਦਾ ਗੱਲ ਨੂੰ, ਠੀਕ ਆ, ਤੇ ਮੈਂ ਉਹਨੂੰ ਫੇਰ ਲੈ ਆਉਣਾ ਹੀ ਜਾ ਕੇ, ਠੀਕ ਹੈ ਨਾ।
ਤੂੰ ਲਿਆ ਲਿਆ ਇਹਨੂੰ, ਤੇ ਮੇਰੀ ਵੀ ਏਡੀ ਲੰਮੀ ਜ਼ਬਾਨ ਆ ਤੇ ਫਿਰ ਮੈਂ ਵੀ ਵਾਹੂੰਗੀ।
ਹਾਂ
ਚੰਗੇ ਰਿਓ ਫਿਰ,
ਕੋਈ ਨੀ, ਉਹ ਆਪਾਂ ਹੱਲ ਕਰ ਲਾਂਗੇ, ਉਹ ਸਾਨੂੰ ਆਉਂਦਾ ਕਰਨਾ।
ਕਰ ਲੋ। ਆਹ ਕਰ ਲੇਗਾ ਤੂੰ ਹੱਲ।
ਮੈਂ ਕਰਦਾ ਨਾ ਬਾਪੂ ਨਾਲ ਗੱਲ।
ਤੇ ਕੀ ਕਰੇਂਗਾ ਗੱਲ ਤੂੰ ਬਾਪੂ ਨਾਲ?
ਹਾਂ ਕਿਉਂ?
ਕੀ ਕਰੇਂਗਾ ਗੱਲ ਤੂੰ?
ਹੂੰ
ਹੈਂ ਇੱਕ ਪਾਸੇ ਉਹ ਚੋਰੀ ਕਰਕੇ ਗਈ ਆ, ਦੂਜੇ ਪਾਸੇ ਤੁਸੀਂ ਮੈਨੂੰ ਕਹਿੰਦੇ ਮਾਫੀਆ ਮੰਗ। ਨਾ ਚੋਰੀਆਂ ਉਹ ਕਰੇ ਤੇ ਮਾਫੀਆ ਮੈਂ ਮੰਗਾ?
ਮਾਤਾ ਮੇਰੀ ਸੁਣ ਲਾ ਗੱਲ, ਜਿਹੜਾ ਚੋਰੀ ਵਾਲਾ ਸ਼ਬਦ ਵਾ ਨਾ ਆਪਣੇ ਮੂੰਹ ਚੋਂ ਕੱਢ ਦੇ, ਠੀਕ ਆ?
ਕੀ ਕਵਾਂ? ਚੋਟੀ ਨੂੰ ਚੋਟੀ ਨਾ ਕਵਾਂ ਤੇ ਕੀ ਕਵਾਂ?
ਮੈਨੂੰ ਇਹ ਜ਼ਹਿਰ ਵਰਗੀ ਲੱਗਦਾ ਕੰਮ ਇਹ।
ਜ਼ਹਿਰ ਵਰਗਾ ਲੱਗਦਾ ਤੈਨੂੰ ਕੰਮ।
ਚੋਟੀ ਕਹਿਣਾ ਉਦੋਂ ਤੂੰ ਆਪਣੇ ਪੇਕੇ ਜਾਏ ਮਾਤਾ, ਤੇਰੇ ਨਾਲ ਕੋਈ ਦਲ ਜਾਮ ਲਾਵੇ, ਤੂੰ ਆਉਂਦਿਆਂ ਨੂੰ ਮਰਨ ਵਾਲੀ ਨਾ ਹੋ ਜੇ।
ਹੂੰ ਵੇ ਮੈਂ ਕਿਸੇ ਚੀਜ਼ ਤੇ ਥੁੱਕਾਂ ਵਾ ਨਾ, ਕਿਤੇ ਲੱਖਾਂ ਦੀ ਚੀਜ਼ ਪਈ ਹੋਏ ਤੇ।
ਥੁੱਕਾ ਥੁੱਕਦਾ ਕੋਈ ਵੀ ਨਹੀਂ ਆ, ਉਹ ਅਣਜਾਣੇ ਚ ਕੰਮ ਹੋ ਜਾਂਦਾ ਕੋਈ ਨਾ ਕੋਈ, ਠੀਕ ਆ?
ਆਹੋ
ਫਰਜ਼ ਕਰ ਤੁਹਾਡੇ ਨਾਲ ਇਹ ਕੰਮ ਹੋ ਜੇ, ਹੈਂ, ਫੇਰ ਤੁਹਾਡਾ ਤੇ ਮਰਨ ਹੋ ਜਾਣਾ ਆਉਂਦਿਆਂ ਹੀ।
ਮੇਰੇ ਨਾਲ ਕਿਉਂ ਹੋ ਜੂ ਮੇਰੇ ਨਾਲ?
ਕੋਈ ਨਹੀਂ, ਕਦੀ ਦਾਦੇ ਦੀਆਂ ਤੇ ਕਦੀ ਪੋਤੇ ਦੀਆਂ, ਕੋਈ ਗੱਲ ਨਹੀਂ, ਆਪੇ ਵਾਰੀ ਆ ਜਾਣੀ ਆ, ਕੋਈ ਚੱਕਰ ਨਹੀਂ ਆ।
ਜੇ ਮੈਂ ਪੁੱਠਾ ਕੰਮ ਕਰੂੰਗੀ ਤੇ ਹੋਊਗਾ ਮੇਰੇ ਨਾਲ। ਆਹੋ ਆਹ ਜੋੜੇ ਤੁਹਾਡੇ ਗੜੀ ਹੱਥ, ਤੁਹਾਡੇ ਦਿਮਾਗ ਖਰਾਬ ਹੋ ਗਏ ਸਾਰਿਆਂ ਦੇ ਚਾਉਣਿਆ, ਤੁਹਾਨੂੰ ਤਾਂ ਅੱਖੀ ਵੇਖ ਕੇ ਸਾਰੇ ਸਮਝ ਨਹੀਂ ਆਉਣ ਡਈ।
ਹੂੰ
ਭੂਆ ਦਾ ਜਾਦੂ ਤੁਹਾਡੇ ਸਿਰ ਤੇ ਚੜਿਆ ਵਾ ਤੇ ਚੜਾਈ ਰੱਖੋ, ਮੈਨੂੰ ਕੀ।
ਮੈਂ ਤਾਂ ਨਾ ਰੱਬ ਕਰਕੇ ਤੁਹਾਡੇ ਨਾਲ ਵੀ ਚੱਲੇ ਜਾਦੂ ਇਹੋ ਹੀ, ਫਿਰ ਵਧੀਆ ਨਾ ਹੋ ਜੇ।
ਚੱਲ ਕੋਈ ਨੀ ਆ, ਜੇ ਮੈਂ ਕਿਤੇ ਕੋਈ ਮਾੜਾ ਕੀਤਾ ਹੋਊਗਾ ਨਾ ਤੇ ਮੇਰੇ ਵੀ ਜਾਦੂ ਚੱਲ ਜੂਗਾ। ਹੈਂ ਜੇ ਮੈਂ ਮਾੜਾ ਹੀ ਨੀ ਕੀਤਾ, ਮੇਰੀ ਨੀਤ ਹੀ ਨੀ ਮਾੜੀ ਹੈਗੀ, ਕਿਸੇ ਦੀ ਚੀਜ਼ ਵੱਲ ਮੈਂ ਵੇਂਦੀ ਵੀ ਨੀ ਆ, ਥੁੱਕਦੀ ਨੀ ਕਿਸੇ ਦੀ ਚੀਜ਼ ਤੇ ਮੈਂ, ਤੇ ਮੇਰੇ ਤੇ ਕਿੱਦਾਂ ਇਹੋ ਜਿਹੇ ਕੰਮ ਤੇ ਇਲਜ਼ਾਮ ਲੱਗ ਜਾਣਗੇ।
ਮੇਰੀ ਸੁਣ ਲਾ ਮਾਤਾ ਗੱਲ, ਜਾਂ ਤੇ ਬੰਦਿਆਂ ਵਾਂਗੂ ਆਪੇ ਮੇਰੇ ਨਾਲ ਚੱਲ ਪੋ, ਨਹੀਂ ਤੇ ਭੂਆ ਨੂੰ ਮੈਂ ਆਪੇ ਜਾ ਕੇ ਲੈ ਆਉਣਾ ਈ।
ਮੈਂ ਤੈਨੂੰ ਕਿਹਾ ਜਾਂਦੀ ਮੇਰੀ ਜੁੱਤੀ ਆਹ
ਕੋਈ ਗੱਲ ਨਹੀਂ, ਫਿਰ ਭੂਆ ਨੂੰ ਮੈਂ ਵੀ ਤੇਰੇ ਸਿਰ ਤੇ ਲੈ ਕੇ ਨਾ ਨਾ ਭਾਲਿਆ ਤੇ ਫਿਰ ਵੇਖ ਲਈ ਮੈਨੂੰ ਵੀ ਤੂੰ ਮੇਰਾ ਨਾਂ ਨਾ ਮੇਰਾ ਨਾਂ ਬਦਲ ਦੀ।
ਤੂੰ ਬਿਠਾਲ ਜਾ, ਬਿਠਾਲ ਬਿਠਾਲ ਤੂੰ। ਚਾਉਣਾ ਅੰਤਰਾ ਨਾ ਹੋਏ ਤੇ ਵੱਧ ਤੋਂ ਵੱਧ ਆਉਂਦਾ ਜਿਹੜਾ ਨਹੀਂ ਆਉਂਦਾ ਕਿਤੇ ਗੰਦੇ ਕਿਤੇ ਕਿ ਥਾਂ ਦੇ। ਤੇਰੇ ਸਿਰ ਤੇ ਚੜਾ ਕੇ ਬਿਠਾ ਲੈਣਾ ਭੂਆ ਨੂੰ ਮੈਂ। ਕੀ ਕਰਾਂ ਹੁਣ ਮੈਂ, ਕੀ ਕਰਾਂ ਜਿਹੜਾ ਇਹਨਾਂ ਨੂੰ ਸਮਝ ਆ ਜੇ, ਪਰ ਇਹਨਾਂ ਨੂੰ ਨਹੀਂ ਆਉਣੀ। ਸਭ ਕੁਛ ਕਰਕੇ ਵੇਖ ਲਿਆ ਵਾ, ਸਾਰੇ ਹਥਿਆਰ ਵਰਤ ਲਏ ਆ, ਪਰ ਇਹ ਚੌਣੇ ਦਾ ਭੂਰ ਸਿਰ ਦਾ ਲੱਥਦਾ ਹੀ ਨਹੀਂ ਆ ਭੂਆ ਦਾ। ਕੀ ਕਰਾਂ ਮੈਂ? ਮੈਂ ਤਾਂ ਇੰਨੀ ਸਤਾਈ ਆ ਨਾ ਇਹਨਾਂ ਦੇ ਹੱਥੋਂ ਵੀ ਗੱਲ ਨਹੀਂ ਕਰਨ ਵਾਲੀ। ਸੋਚਣਾ ਹੀ ਪੈਣਾ ਹੁਣ ਕੁਛ ਵੀ ਜਿਹੜਾ ਉਸ ਗਾਤ ਨੂੰ ਫੇਰ ਨਾ ਇੱਥੇ ਵਾੜ ਲੈਣ ਕਿਤੇ, ਨਾਲ ਚੱਲ ਮੇਰੀ ਮਾਫੀ ਮੰਗਣ, ਮੇਰੇ ਛਿੱਤਰ ਜਾਂਦਾ ਹੀ ਨਾਲ ਮਾਫੀ ਮੰਗਣ।
ਸਾਰੀ ਰਾਤ ਨਹੀਂ ਨੀਂਦ ਆਈ।
ਇਹੋ ਸੋਚਾਂ ਚ ਲੰਘ ਗਈ ਰਾਤ, ਮੇਰੀ ਭਰਜਾਈ ਨੇ ਏਡਾ ਵੱਡਾ ਇਲਜ਼ਾਮ ਮੇਰੇ ਤੇ ਲਾਤਾ। ਮੈਂ ਤਾਂ ਕਦੀ ਸੋਚਿਆ ਵੀ ਨਹੀਂ, ਮੈਂ ਤਾਂ ਸਦਾ ਹੀ ਆਪਣੇ ਪੇਕਿਆਂ ਦੀ ਸੁੱਖ ਮੰਗਦੀ ਆ। ਤੇ ਚੋਰੀ ਚੋਰੀ ਤੇ ਕਦੀ ਮੈਂ ਸੋਚੇ ਦਿਮਾਗ 'ਚ ਮੈਂ ਕਦੀ ਉੱਥੋਂ ਚੀਜ਼ ਵੀ ਚੁੱਕ ਕੇ ਲਿਆਉਂਗੀ? ਆਪਣੇ ਹੱਥੀਂ ਭਾਵੇਂ ਮੈਨੂੰ ਸੌ ਵਾਰ ਦੇ ਦੇਣ, ਪਰ ਮੈਂ ਤਾਂ ਕਦੀ ਇਹੋ ਜਿਹਾ ਕੰਮ ਕੀਤਾ ਹੀ ਨਹੀਂ। ਪਤਾ ਨਹੀਂ ਉਹਨੇ ਕੀ ਸੋਚ ਕੇ ਮੇਰੇ ਤੇ ਇਲਜ਼ਾਮ ਲਾਤਾ। ਪਰ ਜੋ ਵੀ ਹੋਇਆ ਨਾ, ਬੜਾ ਹੀ ਮਾੜਾ ਹੋਇਆ। ਹੁਣ ਮੈਂ ਕਿਹੜੇ ਨੱਕ ਨਾਲ ਪੇਕੇ ਆਪਣੇ ਜਾਊਂਗੀ? ਮੈਨੂੰ ਤੇ ਇਦਾਂ ਲੱਗਦਾ ਵਾ ਜਿੱਦਾਂ ਮੈਂ ਸੋਚ ਸੋਚ ਕੇ ਮਰੀ ਜਾਣਾ ਵਾ। ਹਾਏ ਹਾਏ, ਦੱਸ ਏਦਾਂ ਵੀ ਕੋਈ ਕਰਦਾ ਭਲਾ? ਚੱਲ ਕੋਈ ਨਾ, ਰੱਬ ਲੰਮੀਆਂ ਉਮਰਾਂ ਕਰੇ ਉਹਨਾਂ ਦੀਆਂ। ਪੇਕਿਆਂ ਤੋਂ ਸਦਾ ਹੀ ਰੱਬਾ ਠੰਡੀ ਹਵਾ ਆਉਂਦੀ ਰਵੇ। ਧੀਆਂ ਬਸ ਪੇਕਿਆਂ ਦੀ ਸੁੱਖ ਹੀ ਮੰਗਦੀਆਂ ਵਾ, ਕਦੀ ਮਾੜਾ ਨਹੀਂ ਸੋਚ ਸਕਦੀਆਂ। ਚੱਲ ਮਨਾ, ਜੇ ਪਈ ਰਹੀ ਨਾ ਤੇ ਪਈ ਰਹਿਣਾ ਵਾ। ਫਿਰ ਮਨਜਿੰਦਰ ਨੇ ਵੀ ਕਹਿਣਾ ਵੀ ਕੀ ਹੋਇਆ ਵਾ, ਕੀ ਦੱਸੂ ਉਹਨੂੰ ਮੈਂ ਵੀ ਮੇਰੀ ਭਰਜਾਈ ਨੇ ਮੈਨੂੰ ਏਦਾਂ ਕੱਢਿਆ ਯਾਰ। ਕੀ ਏਦਾਂ ਕਰਾਂ, ਉੱਠ ਕੇ ਨਾ ਗੰਦ ਬੜਾ ਪਿਆ ਤੇ ਕੋਈ ਕੰਮ ਹੀ ਕਰ ਲਾਂ। ਐਨਕ ਪਤਾ ਨਹੀਂ ਮੇਰੀ ਕਿੱਥੇ ਪਈ ਆ। ਹਾਏ,
ਵੇਖਾਂ ਝਾੜੂ ਲਾਉਂਦੀ ਫਿਰਦੀ ਆ, ਕਿੱਡਾ ਬਾਹਰ ਨਾ ਪੱਥਰ ਲੱਗਾ ਵਾ। ਇੱਕ ਗੱਲ ਵਾ ਓਦਾਂ, ਇਹਦਾ ਭਰਾ ਇਹਨੂੰ ਛੱਡਣ ਆਇਆ ਸੀ ਕੱਲ, ਗਾਂਹ ਨਹੀਂ ਆਇਆ। ਵੇਖ ਲਾ, ਨਾ ਕਿਤੇ ਪਾਣੀ ਪੀਤਾ ਨਾ ਕਿਤੇ ਚਾਹ ਪੀਤੀ, ਗੇਟ ਗਾੜੀ ਲਾ ਕੇ ਤੇ ਚਲ ਗਿਆ ਵਾ। ਪਰ ਉਹ ਤੇ ਆਪਣੇ ਘਰ ਚੰਗੇ ਭਲੇ ਆ, ਉਹ ਇਹਦੇ ਘਰ ਕਰਨ ਵੀ ਕੀ ਆਉਣ, ਗੋਡੇ ਗੋਡੇ ਤੇ ਗੰਦ ਪਿਆ ਹੋਣਾ ਵਾ, ਗੋਹਾ ਖਿੱਲ ਰਿਹਾ ਹੋਣਾ ਵਾ, ਇੱਥੋਂ ਚਾਹ ਪਾਣੀ ਵੀ ਉਹਨਾਂ ਨੇ ਕੀ ਪੀਣਾ ਵਾ। ਤੇ ਇਹਦੀ ਗੱਲ ਕਰ ਵੀ ਇਹ ਕੀ ਕਰਦੀ ਫਿਰਦੀ। ਮੇਰਾ ਇੱਕ ਇਰਾਦਾ ਬਣ ਡਿਆ ਵਾ ਵੀ ਜਾਵਾਂ ਨਾ ਇਹਦੇ ਵੱਲ ਤੇ ਵੇਖ ਕੇ ਆਵਾਂ ਕੀ ਲੈ ਕੇ ਆਈ ਆ। ਹੱਥ 'ਚ ਕੁਝ ਫੜਿਆ ਸੀ, ਲੁੱਟ ਲਿਆਈ ਹੋਣੀ ਉਹਨਾਂ ਨੂੰ। ਇੱਥੇ ਕੀ ਆ, ਭੁੱਖੇ ਤੇ ਮਰਨ ਡਏ ਆ, ਖਾਣ ਨੂੰ ਤੇ ਦਾਣੇ ਵੀ ਹੈ ਨਹੀਂ ਮੈਨੂੰ ਲੱਗਦਾ। ਜਾਨੀ ਆ ਜਾ ਕੇ ਨਾ ਤੇ ਪੁੱਛ ਕੇ ਆਉਣੀ ਆ, ਤੇ ਨਾਲੇ ਇਹਦੀ ਖਾਤਰਦਾਰੀ ਕਰਕੇ ਆਉਣੀ ਆ ਵੀ ਆਪ ਤੇ ਨਾ ਮੂੰਹ ਚੁੱਕ ਕੇ ਤੁਰ ਪੈਂਦੀ ਹੁੰਦੀ ਆ, ਇਹਨਾਂ ਨੀ ਪਤਾ ਵੀ ਖਸਮ ਨੇ ਰੋਟੀ ਵੀ ਖਾਣੀ ਆ। ਉਹ ਤੇ ਤੇਰੀ ਫਨ ਇੱਥੇ ਆ, ਤਾਈ ਨੂੰ ਕਹਿ ਜਾਂਦੀ ਆ, ਉਹ ਤੇ ਆਪ ਬਿਮਾਰ ਰਹਿੰਦੀ ਆ। ਨੀ
ਸਫਾਈ ਕਰਨ ਵਾਲੀ ਆ, ਕਰ ਹੀ ਲੈਨੀ ਆ। ਅੰਤਰਾ ਗੋਡਾ ਤੇ ਪੀੜ ਕਰਨ ਡਿਆ ਬੜਾ।
ਨੀ ਜੀਵਨ ਘਰੇ ਹੀ ਆ?
ਆ ਜਾਓ ਰਮਨ ਭੈਣ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ?
ਮੈਂ ਤਾਂ ਠੀਕ ਠਾਕ ਆ। ਹੋਰ ਵੇਖ ਆਏ ਵਾਂਡਾ ਟਿੰਡਾ ਪੇਕਿਆਂ ਤੋਂ ਹੋਏ?
ਆਹੋ, ਡਿੱਗਦੀ ਢੈਂਦੀ ਵੇਖ ਹੀ ਆਈ ਆ।
ਲੈ ਦੱਸ।
ਮੈਂ ਮੰਜੀ ਡਾਵਾਂ?
ਨਹੀਂ ਨਹੀਂ, ਮੰਜੀ ਨੀ ਗੀ ਡਾਉਣੀ, ਮੈਂ ਬਹਿਣਾ ਨੀ ਜ਼ਿਆਦਾ ਚਿਰ।
ਹਾਂ,
ਮੈਂ ਤੇ ਨਾ ਵੇਂਦੀ ਵੇਂਦੀ ਆ ਗਈ, ਸਬਜ਼ੀਆਂ ਲਾਈਆਂ ਸੀ ਬਾਹਰ, ਉਹ ਵੇਖਣ ਡਈ ਸੀ ਤੇ ਗਾਂਹ ਨੂੰ ਆ ਗਈ ਤੁਹਾਡੇ ਵੱਲ।
ਅੱਛਾ ਅੱਛਾ ਅੱਛਾ, ਚੱਲ ਚੰਗਾ ਕੀਤਾ।
ਤੇ ਗੋਡੇ ਤੇ ਪੀੜ ਹੁੰਦੇ, ਬੱਸੇ ਫਿਰ ਕਿੱਦਾਂ ਗਏ?
ਉਹ ਕਿੱਦਾਂ ਜਾਣਾ ਸੀਗਾ, ਜੀ ਕਰ ਪਿਆ ਪੇਕੇ ਜਾਣ ਨੂੰ।
ਹਾਂ ਅੱਛਾ,
ਤੈਨੂੰ ਪਤਾ ਹੀ ਆ ਨਾ ਫਿਰ ਵੀ ਉੱਥੇ ਹੁਣ ਭਤੀਜੇ ਆ, ਹੈਂ ਕਿੰਨਾ ਚਾਅ ਕਰਦੇ ਆ, ਭਤੀਓ ਨਹੁੰ ਆ, ਉਹ ਬੜਾ ਚਾਅ ਕਰਦੀ ਆ। ਤੇ ਫਿਰ ਨਾ ਮੇਰੇ ਕੋਲ ਰਿਹਾ ਹੀ ਨਹੀਂ ਜਾਂਦਾ, ਫਿਰ ਮੇਰਾ ਜੀ ਕਰਦਾ ਮੈਂ ਭੱਜ ਕੇ ਜਾ ਕੇ ਮਿਲ ਆਵਾਂ।
ਹੈ ਤੇ ਗੱਲ ਠੀਕ ਵਾ, ਪਰ ਬੱਸਾਂ ਵਾਲੇ ਨਾ ਵੇਂਦੇ ਨਹੀਂਗੇ, ਮਿੰਟ 'ਚ ਛੀਟੀ ਮਾਰਦੇ ਤੇ ਬੱਸ ਤੁਰ ਪੈਂਦੇ। ਤੇ ਜੇ ਕਿਤੇ ਡਿੱਗ ਪਈ ਨਾ ਤੇ ਤੈਨੂੰ ਚੁੱਕਣਾ ਥੱਲਣਾ ਕਿੰਨੇ ਆ, ਇਹ ਤੇ ਵੇਖਿਆ ਕਰ। ਹੁਣ ਐ ਉਮਰੇ ਨਾ ਕਾਹਦਾ ਤੇ ਹੇ ਚੜਿਆ ਪੇਕਿਆਂ ਦਾ, ਹੋਏ ਬੰਦਾ ਕਦੀ ਕਦਾਈ ਚਲੀ ਜਾਵੇ, ਗੱਡੀ ਗੁੱਡੀ ਕੋਲ ਹੋਵੇ, ਘਰੋਂ ਬਵੇ ਤੇ ਘਰੇ ਆਣ ਕੇ ਉਤਰੇ। ਆ ਜਿਹੜੇ ਬੱਸਾਂ 'ਚ ਧੱਕੇ ਖਾਂਦੀ ਫਿਰਦੀ ਆ ਨਾ, ਚੈਨ ਕਰਕੇ ਬਹਿ ਜਾ, ਗਾੜੀ ਸਿਆਲ ਆਉਣ ਡਿਆ, ਮੁੜ ਕੇ ਮੰਜੇ ਤੋਂ ਉੱਠਿਆ ਨੀ ਜਾਣਾ।
ਇਹੋ ਗੱਲ ਤੇ ਮੈਨੂੰ ਮਨਜਿੰਦਰ ਕਹਿੰਦਾ ਵਾ, ਪਰ ਕੀ ਕਰਾਂ, ਪੇਕਿਆਂ ਦਾ ਮੋਹ ਹੀ ਇਹੋ ਜਿਹਾ ਹੁੰਦਾ ਵਾ। ਕੀ ਗੱਲ, ਤੇਰਾ ਜੀ ਨਹੀਂ ਕਰਦਾ ਆਪਣੇ ਪੇਕੇ ਜਾਣ ਨੂੰ?
ਨੀ ਜੀ ਤੇ ਕਰਦਾ ਵਾ, ਜੇਕਰ ਸੰਦ ਹੋਣ ਤੇ ਬਹਿ ਕੇ ਆਰਾਮ ਨਾਲ ਬੰਦਾ ਚੱਲ ਜੇ। ਆ ਜਿਹੜੇ ਬੱਸਾਂ 'ਚ ਧੱਕੇ ਨਾ ਮੇਰੇ ਕੋ ਨੀ ਗੇ ਖਾਦੇ ਜਾਂਦੇ, ਨਾ ਮੈਂ ਬੱਸੇ ਕਦੀ ਗਈ ਆ।
ਸੰਦ ਦਾ ਤੇ ਫਿਰ ਭੈਣ ਤੈਨੂੰ ਪਤਾ ਹੀ ਆ ਨਾ, ਤੇ ਹੁਣ ਕਿੰਨੇ ਪੈਸੇ ਤੇ ਓਦਾਂ ਇਲਾਜ ਲੂਜ ਕਰਾਉਣ ਤੇ ਲਾ ਲਏ ਆ ਤੇ ਨਹੀਂ ਲਿਆ ਗਿਆ ਕੁਛ ਵੀ। ਚੱਲ ਕੋਈ ਗੱਲ ਨਹੀਂ, ਹੁਣ ਮੇਰਾ ਭਰਾ ਕਹਿੰਦਾ ਸੀਗਾ ਤੂੰ ਫੋਨ ਕਰਦਿਆ ਕਰੀ, ਮੈਂ ਆਪੇ ਆਣ ਕੇ ਲੈ ਜਾ ਕਰੂੰਗਾ।
ਇਹ ਤੇ ਗੱਲ ਵਧੀਆ ਵਾ ਵੀ ਭਰਾ ਆਣ ਕੇ ਲੈ ਜਾਊਗਾ। ਨਾਲੇ ਮੇਰੀ ਗੱਲ ਸੁਣ, ਮੂੰਹ ਚੁੱਕਦੀ ਆ ਤੇ ਪੇਕੇ ਤੁਰ ਪੈਂਦੀ ਆ ਨਾ, ਤੈਨੂੰ ਇੰਨਾ ਫਿਕਰ ਨਹੀਂ ਹੁੰਦਾ ਵੀ ਮੇਰੇ ਘਰ ਵਾਲੇ ਨੇ ਮਗਰੋਂ ਰੋਟੀ ਵੀ ਖਾਣੀ ਆ? ਜਾਂ ਬੰਦਾ ਆਂਢ ਗੁਆਂਢ ਹੀ ਕਹਿ ਜੇ, ਪਰ ਨੱਕ ਤੇ ਤੇਰਾ ਇੰਨਾ ਉੱਚਾ ਵਾ, ਭਾਵੇਂ ਗੋਡੇ ਗਿੱਟੇ ਤੇਰੇ ਨਹੀਂ ਤੁਰਦੇ, ਆਕੜ ਨੀ ਤੇਰੀ ਜਾਣੀ। ਉਹ ਤਾਈ ਨੂੰ ਕਹਿ ਕੇ ਗਈ ਹਾਂ, ਤਾਈ ਕਹਿੰਦੀ ਮੈਂ ਨੀ ਬਿਮਾਰ, ਸੌ ਸੌ ਗੱਲਾਂ ਕਰਨ ਡਈ ਸੀ ਨਾ ਲਾਗੇ ਨਾ ਮੈਂ ਨਾ ਉਹਨੂੰ ਰੋਟੀ ਦਿੰਦੀ, ਉਹ ਵਿਚਾਰਾ ਰੋਟੀ ਨੂੰ ਵੀ ਤਰਲੇ ਲੈਂਦਾ ਫਿਰਦਾ ਸੀ, ਤੂੰ ਉਥੇ ਪਤੀਆਂ ਨੌਵਾਂ ਦੀਆਂ ਰੋਟੀਆਂ ਪੱਕੀਆਂ ਖਾਣ ਡਈ ਹਾਂ। ਹੱਦ ਹੀ ਹੋ ਗਈ ਤੇਰੇ ਵਾਲੀ, ਉਹ ਵੀ ਤੇਰੇ ਮੂੰਹ ਵਾਲੀ ਵੇਂਦੇ ਹੋਣੇ ਆ, ਜਿੱਦਣ ਘਰੋਂ ਧੱਕੇ ਮਾਰ ਕੇ ਕੱਢਣਗੇ ਨਾ ਫੇਰ ਹੀ ਤੂੰ ਜਾਣੋ ਹਟਣਾ ਉੱਥੋਂ।
ਨਹੀਂ ਨਹੀਂ, ਧੱਕੇ ਨਹੀਂ ਮੈਨੂੰ ਮਾਰਦੇ, ਮੇਰਾ ਪਤਾ ਕਿੰਨਾ ਚਾਅ ਕਰਦੇ ਆ ਭਤੀਏ ਮੇਰੇ ਤੇ ਮਰ ਮਰ ਜਾਂਦੇ ਮੇਰੇ ਨਾਲ। ਤੇ ਜਿਹੜਾ ਮੇਰਾ ਭਰਾ ਵਾ ਨਾ, ਉਹ ਤੇ ਮੈਂ ਅੱਧੀ ਜ਼ਬਾਨ ਚੋਂ ਗੱਲ ਕਿਤੇ ਕੱਢਦਾ ਤਾਂ ਉਸਲੇ ਪੂਰੀ ਕਰਦਾ ਵਾ। ਬਥੇਰਾ ਕਰਦੇ ਆ ਮੇਰੇ ਨਾਲ, ਤਾਂ ਹੀ ਤੇ ਮੈਂ ਭੱਜੀ ਜਾਨੀ ਆ। ਜੇ ਉਹ ਚਾਅ ਕਰਦੇ ਆ ਤੇ ਫੇਰ ਹੀ ਆ ਨਾ।
ਚੱਲ ਕੋਈ ਨੀ, ਚਾਅ ਦਾ ਤਾਂ ਮੈਨੂੰ ਪਤਾ ਹੀ ਆ, ਉਹ ਜਿਹੜੀ ਤੇਰੀ ਭਰਜਾਈ ਆ ਨਾ ਨੱਕ ਚੜਾ ਚੜਾ ਗੱਲਾਂ ਕਰਦੀ ਆ, ਤੇ ਜੇ ਇੱਥੇ ਆਣ ਕੇ ਗੱਲਾਂ ਕਰਦੀ ਆ ਨਾ ਤੇ ਤੈਨੂੰ ਗਈ ਨੂੰ ਨਾ ਕਰਦੀ ਹੋਊਗੀ। ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ, ਓਨਾ ਕੁ ਜਾਈਦਾ ਹੁੰਦਾ ਵਾ ਜਿੰਨਾ ਕੁ ਅਗਲਾ ਝੱਲੇ।
ਨਹੀਂ ਨਹੀਂ, ਮੇਰੀ ਭਰਜਾਈ ਵੀ ਬਥੇਰਾ ਕਰਦੀ ਆ ਮੇਰੇ ਨਾਲ, ਮੇਰੇ ਨਾਲ ਨੀ ਕਦੀ ਗਲਤ ਬੋਲੀ ਉਹ। ਆਹੋ ਚੱਲ ਕੋਈ ਨਾ, ਚੱਲ ਬੈਠੋ ਮੈਂ ਚਾਹ ਤੇ ਬਣਾਵਾਂ।
ਨਹੀਂ ਨਹੀਂ, ਚਾਹ ਨੀ ਗੀ ਮੈਂ ਪੀਣੀ, ਮੈਂ ਇੰਨੀ ਗੱਲ ਹੀ ਕਹਿਣ ਆਈ ਆ ਵੀ ਜੇ ਕਿਤੇ ਜਾਨੀ ਹੁੰਨੀ ਨਾ ਆਂਢ ਗੁਆਂਢ ਦੱਸ ਦਿਆ ਕਰ, ਉਹ ਭੁੱਖਾ ਬੈਠਾ ਰਹਿੰਦਾ ਵਾ, ਤੈਨੂੰ ਵਾਂਢੇ ਸੁੱਝਦੇ ਰਹਿੰਦੇ ਆ।
ਚੱਲ ਕੋਈ ਨੀ, ਮੈਂ ਦੱਸ ਕੇ ਜਾਇਆ ਕਰੂੰਗੀ। ਹਾਏ ਚਾਹ ਨੀ ਪੀਣੀ? ਕੱਪ ਚਾਹ ਹੀ ਪੀ ਲਾ।
ਉਹ ਨਹੀਂ ਨਹੀਂ, ਚਾਹ ਮੈਂ ਪੀ ਕੇ ਹੀ ਆਈ ਹਾਂ।
ਵੇਖਿਆ ਹੀ ਤਾਨੇ ਮਾਰਨ ਆਈ ਆ ਮੈਨੂੰ, ਹੈਂ ਮੈਨੂੰ ਜਲੀਲ ਹੀ ਕਰਦੀ ਰਹਿੰਦੀ ਜਦੋਂ ਨੀ ਉਦੋਂ। ਦੱਸ ਇਹਦਾ ਭਲਾ ਮੈਂ ਕੀ ਚੁੱਕਿਆ ਵਾ? ਪੇਕੇ ਤੇ ਮੈਂ ਆਪਣੇ ਗਈ ਸੀਗੀ, ਪਰ ਨਾ ਮੌਕਾ ਮਿਲਣਾ ਚਾਹੀਦਾ ਵਾ, ਮੌਕਾ ਨਹੀਂ ਛੱਡਦੀ। ਤੇ ਚਾਹ ਦਾ ਕੱਪ ਕਿੱਥੋਂ ਪੀਣਾ ਮੇਰੇ ਘਰ? ਮਜਾਜ ਤੇ ਅੰਤਰੀ ਇੰਨੀ ਆ, ਇਥੋਂ ਤੇ ਬੋ ਆਉਂਦੀ ਹੋਣੀ ਆ। ਚੱਲ ਕੋਈ ਨੀ ਮਨਾ, ਗਰੀਬੀ ਦਾ ਵੀ ਕੋਈ ਹਾਲ ਨਹੀਂਗਾ। ਜੇ ਸਾਡੇ ਵੀ ਇੰਨੇ ਪੈਸੇ ਖਰਾਬ ਨਾ ਹੁੰਦੇ ਤੇ ਸਾਡਾ ਵੀ ਘਰ ਬਾਰ ਚੰਗਾ ਬਣ ਜਾਂਦਾ। ਚੱਲ ਕੋਈ ਨਾ, ਕਰ ਲੈਂਦੇ ਗੱਲਾਂ, ਕੀ ਕਰਨਾ ਫਿਰ।
ਦਲਜੀਤ ਪੁੱਤ।
ਹਾਂਜੀ ਡੈਡੀ ਜੀ।
ਪੁੱਤ ਬਹਿ ਕੇ ਤੇਰੇ ਨਾਲ ਗੱਲ ਕਰਨੀ ਸੀ ਮੈਂ।
ਕੀ ਹੋ ਗਿਆ?
ਪੁੱਤ, ਆ ਜਿਹੜਾ ਕੱਲ ਕੰਮ ਹੋਇਆ ਵਾ, ਇਹ ਤੇਰੀ ਭੂਆ ਏਦਾਂ ਕਰ ਸਕਦੀ ਭਲਾ?
ਹਾਂਜੀ ਹਾਂਜੀ। ਮੈਨੂੰ ਨਹੀਂ ਲੱਗਦਾ ਡੈਡੀ ਜੀ, ਭਾਜੀ ਨਹੀਂ ਏਦਾਂ ਕਰ ਸਕਦੇ।
ਵੇਖ ਲੈ, ਤੇਰੀ ਮਾਂ ਨੇ ਨਾ ਕਿੰਨਾ ਰੌਲਾ ਪਾਇਆ, ਕਿੰਨੀ ਉਹਦੀ ਬੇਇੱਜ਼ਤੀ ਕੀਤੀ ਆ। ਹੈਂ, ਮੇਰਾ ਨਾ ਕੱਲ ਦਾ ਦਿਲ ਬੜਾ ਉਦਾਸ ਵਾ। ਏਦਾਂ ਨਹੀਂ ਕਰਨੀ ਚਾਹੀਦਾ ਤੇਰੀ ਮਾਂ ਨੂੰ।
ਹਾਂਜੀ।
ਹੈਂ?
ਚਲ ਜੇ ਪੈ ਵੀ ਗਈ ਤੇ ਮੰਮੀ ਚੁੱਪ ਹੀ ਕਰ ਜਾਂਦੇ।
ਉਹ ਤਾਂ ਇੱਕ ਗੱਲ ਵਾ, ਜੇ ਕੋਈ ਬੰਦਾ ਚੋਰੀ ਕਰੇ ਨਾ, ਉਹ ਚੀਜ਼ ਨੂੰ ਲੁਕਾ ਕੇ ਰੱਖਦਾ ਵਾ।
ਹਾਂਜੀ।
ਹੈਂ, ਉਹ ਤੇਰੀ ਮਾਂ ਦੇ ਹੱਥੋਂ ਝੋਲਾ ਡਿੱਗਾ ਉਸ ਵੇਲੇ ਹੀ ਤੇ ਚੂੜੀ ਬਾਹਰ ਆ ਗਈ। ਹੈਂ, ਜੇ ਉਹਨੇ ਚੋਰੀ ਕੀਤੀ ਤੇ ਲੁਕਾ ਕੇ ਰੱਖਦੀ ਇਹਨੂੰ, ਉੱਤੇ ਥੋੜੀ ਰੱਖਣਾ ਉਹਨੇ।
ਹਾਂਜੀ, ਨਹੀਂ ਇਹ ਤੇ ਗੱਲ ਹੈਗੀ ਤੁਹਾਡੀ।
ਮੈਨੂੰ ਤਾਂ ਪੱਕਾ ਹੈਗਾ ਯਕੀਨ ਆ ਵੀ ਮੇਰੀ ਭੈਣ ਨੇ ਕੰਮ ਨਹੀਂ ਕੀਤਾ। ਤੇ ਇੰਜ ਕਰੀ, ਤੂੰ ਪੰਥ ਨੂੰ ਪੁੱਛ ਕੇ ਵੇਖੀ ਹਾਂ, ਕਿਤੇ ਨੇ ਖੇਡਦੇ ਖੇਡਦੇ ਨੇ ਕਿਤੇ ਰੱਖ ਦੇਣਾ ਤੀ ਹੋਵੇ।
ਮੈਂ ਕੋਈ ਨਹੀਂ, ਕੋਈ ਨਹੀਂ ਡੈਡੀ ਜੀ, ਪੰਥ ਆਉਂਦਾ ਨਾ ਮੈਂ ਉਹਨੂੰ ਪੁੱਛਦੀ ਆ।
ਕੁਛ ਨਹੀਂ ਹਾਲ ਹੈ। ਇੰਨੇ ਚਾਅ ਨਾਲ ਮੇਰੀ ਇੱਥੇ ਭੈਣ ਆਉਂਦੀ ਸੀ ਤੇ ਮੇਰਾ ਵੀ ਦਿਲ ਲੱਗ ਜਾਂਦਾ ਸੀ। ਹੋਰ ਤਾਂ ਤੈਨੂੰ ਪਤਾ ਮੈਂ ਕਦੇ ਕਦੀ ਗਿਆ ਨਹੀਂਗਾ।
ਮੈਨੂੰ ਤੇ ਆ ਬੜਾ ਹੋਰ ਤਰ੍ਹਾਂ ਆ, ਵਿਚਾਰੇ ਰੋ ਕੇ ਗਏ ਜਾਣ ਲੱਗੇ।
ਉਹ ਵਿਚਾਰੀ ਇੱਥੇ ਆ ਜਾਂਦੀ ਸੀ, ਹੁਣ ਉਹਦੇ ਦਿਲ ਤੇ ਕੀ ਬੀਤੀ ਹੋਊਗੀ ਜਿਹਦੇ ਉੱਤੇ ਇੰਨਾ ਵੱਡਾ ਇਲਜ਼ਾਮ ਲੱਗਾ ਹੈ। ਪਤਾ ਨਹੀਂ ਮੇਰੀ ਭੈਣ ਹੁਣ ਕੀ ਕਰਦੀ ਹੈਗੀ ਵਿਚਾਰੀ।
ਕੋਈ ਨਹੀਂ ਡੈਡੀ ਜੀ, ਹੁਣੇ ਪੰਥ ਆਉਂਦਾ ਨਾ ਤੇ ਮੈਂ ਉਹਨੂੰ ਪੁੱਛਦੀ ਆ ਭਲਾ ਕਿਤੇ ਤੂੰ ਤਾਂ ਨਹੀਂ ਪਾਈ ਹੈਗੀ।
ਪਤਾ ਨਹੀਂ, ਮੈਂ ਤੇ ਫੋਨ ਵੀ ਕੀਤਾ ਉਹਨੂੰ, ਪਰ ਕਿਸੇ ਨੇ ਮੇਰਾ ਫੋਨ ਨਹੀਂ ਚੁੱਕਿਆ।
ਚੁੱਕਿਆ ਨਹੀਂ?
ਮੇਰਾ ਨੂੰ ਬੜਾ- ਬੜਾ ਫਿਕਰ ਲੱਗਾ ਵਾ। ਮੇਰਾ ਜੀ ਕਰਦਾ ਮੈਂ ਉੱਥੋਂ ਕਦੇ ਹੋ ਕੇ ਆਵਾਂ।
ਤੁਸੀਂ ਏਦਾਂ ਕਰੋ, ਹੋ ਹੀ ਆਓ ਨਹੀਂ ਤੇ।
ਤੂੰ ਮੇਰਾ ਪੁੱਤ ਨਾ ਇੱਕ ਵਾਰੀ ਪੰਥ ਨੂੰ ਪੁੱਛ, ਮੇਰੇ ਨੂੰ ਦਿਲ ਨੂੰ ਚੈਨ ਜਿਹਾ ਨਹੀਂ ਆਉਣ ਡਿਆ।
ਚਲ ਮੈਂ ਪੰਥ ਨੂੰ ਪੁੱਛ ਕੇ ਨਾ ਤੁਹਾਨੂੰ ਦੱਸਦੀ ਆ ਹੁਣੇ। ਮੈਂ ਪੰਥ ਨੂੰ ਪੁੱਛ ਕੇ ਆਉਂਦੀ ਆ।
ਹਾਂ, ਵੇਖ ਲਾ, ਭੈਣ ਮੇਰੀ ਤੇ ਕੀ ਬੀਤਦੀ ਹੋਊਗੀ। ਇਹਨੇ ਤੇ ਆਪਣੇ ਮੂੰਹ ਚਾਰ ਲਫ਼ਜ਼ ਜਿਹੜੇ ਬੋਲਤੇ ਨਾ ਭੈੜੇ ਭੈੜੇ, ਇਹਦੇ ਭਾਵੇਂ ਦਿਲ ਨੂੰ ਠੰਡ ਪਈ ਹੋਵੇ, ਪਰ ਮੇਰਾ ਜਿਹੜਾ ਦਿਲ ਵਾ ਨਾ ਉਦੋਂ ਦਾ ਇੰਨਾ ਟੁੱਟਾ ਵਾ। ਹੁਣ ਮੇਰੀ ਭੈਣ ਠੀਕ ਹੋਵੇ ਫੇਰ ਹੀ ਆ। ਮੈਨੂੰ ਨਾ ਘਬਰਾਹਟ ਜਿਹੀ ਹੋਣ ਡਈ ਆ। ਮੇਰਾ ਜੀ ਕਰਦਾ ਜਾ ਕੇ ਨਾ ਭੈਣ ਦਾ ਪਤਾ ਲਾਵਾਂ। ਜੇ ਕਿਤੇ ਮੇਰਾ ਫੋਨ ਚੁੱਕ ਲੇ ਤੇ ਚੰਗੀ ਗੱਲ ਵਾ, ਗੱਲ ਹੋ ਜੇ ਇੱਕ ਵਾਰੀ ਉਹਦੇ ਨਾਲ ਤੇ ਮੇਰੇ ਦਿਲ ਨੂੰ ਠੰਡ ਪਵੇ।
ਪੰਥ ਪੁੱਤ, ਮੇਰੀ ਗੱਲ ਸੁਣ, ਤੁਸੀਂ ਮੇਰੀ ਅਲਮਾਰੀ ਫੋਲੀ ਸੀ?
ਹਾਂਜੀ ਮੰਮਾ। ਦਾਦੀ ਮੰਮਾ ਨੇ ਤਾਂ ਨਹੀਂ ਮਾਰੀ ਫੁੱਲਦੀ।
ਉਹਨਾਂ ਨੇ ਪਰਸ ਕੱਢਿਆ ਸੀ ਵਿੱਚੋਂ?
ਹਾਂਜੀ ਮੰਮਾ।
ਕੀ ਕੱਢਿਆ ਸੀ ਵਿੱਚੋਂ?
ਕੜਾ ਫੜਿਆ ਈ।
ਕੜਾ ਫੜਿਆ ਸੀ? ਠੀਕ ਆ, ਚੱਲ ਤੂੰ ਨਾ ਖੇਡ ਹੁਣੇ ਜਾ ਕੇ ਬਾਹਰ ਤੇ ਮੈਂ ਆਉਣੀ ਆ। ਮੈਨੂੰ ਨਾ ਪਹਿਲਾਂ ਹੀ ਸ਼ੱਕ ਸੀਗਾ ਕਿ ਇਹ ਕੰਮ ਮੰਮੀ ਨੇ ਕੀਤਾ ਹੋਊਗਾ। ਉਹੀ ਗੱਲ ਨਿਕਲੀ ਨਾ, ਇਹ ਕੰਮ ਮੰਮੀ ਨੇ ਕੀਤਾ ਵਾ। ਤੇ ਹੁਣ ਜੇ ਮੈਂ ਡੈਡੀ ਨੂੰ ਦੱਸਿਆ ਤੇ ਘਰ 'ਚ ਲੜਾਈ ਪੈ ਜਾਣੀ ਆ। ਮੈਨੂੰ ਸਮਝ ਨਹੀਂ ਆਉਂਦੀ ਹੁਣ ਮੈਂ ਕੀ ਕਰਾਂ।
ਪਤਾ ਨਹੀਂ ਕਿੱਧਰ ਨੂੰ ਚਲ ਗਏ ਆ। ਘੁੱਟ ਮੈਂ ਕਿਹਾ ਚਾਹ ਬਣਾ ਕੇ ਪੀਨੀ ਆ, ਇਕੱਲੇ ਬੰਦੇ ਦਾ ਤੇ ਚਾਹ ਪੀਣ ਨੂੰ ਜੀਅ ਨਹੀਂ ਕਰਦਾ। ਚੱਲ ਜੇ ਬੰਦਾ ਗਿਆ ਹੀ ਆ ਤਾਂ ਬੰਦਾ ਆ ਹੀ ਜਾਵੇ। ਲੈ ਆ ਹੀ ਤੁਰੇ ਆਉਂਦੇ ਹੁਣ।
ਮੈਂ ਪਤਾ ਕਦੋਂ ਦੀ ਡੀਕਣ ਡਈ ਆ, ਕਿੱਥੇ ਖਲੋ ਗਏ ਸੀਗੇ?
ਉਹ ਇੱਥੇ ਬਾਹਰ ਖਲੋਤੇ ਸੀ ਬੰਦੇ ਦੋ ਕੁ ਤੇ ਫਿਰ ਉਹਨਾਂ ਲਾਗੇ ਦਸ ਮਿੰਟ ਖਲੋ ਗਿਆ, ਫਿਰ ਮੈਂ ਵੀ ਜਾਣਾ ਹੋਰ ਕਿੱਥੇ।
ਘਰ ਦਾ ਵੀ ਚੇਤਾ ਕਰਿਆ ਕਰੋ, ਘੁੱਟ ਚਾਹ ਪੀਣੀ ਸੀ ਤੇ ਜੀ ਨਹੀਂ ਕਰਦਾ ਇਕੱਲੇ ਬੰਦੇ ਦਾ ਪੀਣ ਨੂੰ।
ਉਹ ਚੱਲ ਉਹ ਚੱਲ ਕੋਈ ਨੀ, ਚਾਹ ਵੀ ਪੀ ਲੈਂਦੇ ਆ। ਮੈਨੂੰ ਇੱਕ ਗੱਲ ਦੱਸ, ਤੂੰ ਜਦੋਂ ਦੀ ਪਿੰਡੋਂ ਆਈ ਆ ਬੇਚੈਨ ਜਿਹੀ ਆ, ਸਾਰੀ ਰਾਤ ਹੀ ਫਿਰਦੀ ਰਹੀ ਆ ਉੱਠ ਕੇ।
ਉਹ ਕੋਈ ਗੱਲ ਨੀ ਗੀ, ਉਦਾਂ ਹੀ ਤੁਹਾਨੂੰ ਲੱਗਦਾ ਹੋਣਾ ਵਾ।
ਹੈਂ? ਨਹੀਂ, ਕੋਈ ਨਾ ਕੋਈ ਗੱਲ ਤੇ ਹੈਗੀ ਆ ਜੀਵਨ, ਤੂੰ ਦੱਸਣ ਨਹੀਂ ਡਈ।
ਨਹੀਂ ਨਹੀਂ, ਮੈਂ ਕਿਹਾ ਕੋਈ ਗੱਲ ਹੀ ਨੀ ਗੀ, ਤੁਸੀਂ ਪਤਾ ਨੀ ਕਿਉਂ ਐਵੇਂ ਡਹਿ ਪਏ ਜੇ, ਮੈਨੂੰ ਕਿਸੇ ਨੇ ਕੀ ਕਹਿਣਾ ਵਾ।
ਦੱਸ, ਮੇਰੀ ਗੱਲ ਸੁਣ, ਜੇ ਮੈਂ ਨੀ ਤੂੰ ਮੇਰੇ ਨਾਲ ਨੀ ਦੁੱਖ ਸੁੱਖ ਆਪਣਾ ਫੋਲਣਾ ਤੇ ਕਿਹਨਾਂ ਫੋਲਣਾ ਫਿਰ?
ਤੇ ਜੇ ਕੋਈ ਗੱਲ ਹੋਊ ਤਾਂ ਮੈਂ ਤੁਹਾਡੇ ਨਾਲ ਸੁੱਖ ਦੁੱਖ ਫੋਲੂੰਗੀ, ਕੋਈ ਗੱਲ ਨੀ ਗੀ ਬਾਬਾ।
ਅੱਗੇ ਅੱਗੇ ਤੂੰ ਆਉਂਦੀ ਰਹੀ ਆ, ਕਿੰਨੀ ਖੁਸ਼ ਹੈ, ਭਰਜਾਈ ਨੇ ਅਰਕਾ ਆਹ ਕੀਤਾ, ਸੰਨੀ ਨੇ ਆਹ ਲੈ ਕੇ ਦਿੱਤਾ, ਸੈਸ ਨੇ ਆਹ ਲੈ ਕੇ ਦਿੱਤਾ, ਕਈ ਗੱਲਾਂ ਕਰ ਦਿੰਦੇ, ਅਰਕਾ ਤੇ ਗੁੰਮ ਸੁੰਮ ਹੀ ਹੋ ਗਈ ਆ ਤੇ ਸੋਚੀ ਜਾਣ ਡਈ, ਮੈਂ ਵੇਹਨਾ ਨੀ ਤੇਰੇ ਵੱਲ।
ਲੈ ਤੇ ਜਿਹੜੇ ਵੀਰ ਨੇ ਚੀਜ਼ਾਂ ਲੈ ਕੇ ਦਿੱਤੀਆਂ ਵਿਖਾਲੀਆਂ ਤਾਂ ਹੈਗੀਆਂ, ਪੈਸੇ ਵੀ ਦਿੱਤੇ ਤੁਹਾਨੂੰ ਉਹ ਵੀ ਦਿੱਤੇ ਆ ਮੈਂ, ਇਹ ਥੋੜੀ ਗੱਲ ਵਾ ਹੁਣ।
ਪਰ ਨਾ ਪਹਿਲੋਂ ਵਰਗੀ ਖੁਸ਼ੀ ਆ ਨਹੀਂ।
ਉਹ ਬਾਬਾ ਨਹੀਂ, ਓਦਾਂ ਹੀ ਲੱਗਦਾ ਵਾ ਤੁਹਾਨੂੰ।
ਉਹ ਚੱਲ ਉਹ ਗੱਲ ਛੱਡ, ਮੈਂ ਜਦੋਂ ਸਵੇਰੇ ਗਿਆ ਵਾਂ ਘਰੋਂ ਤੇ ਰਮਨ ਤੁਰੀ ਆਉਣ ਡਈ ਘਰ ਨੂੰ, ਕੀ ਕਹਿਣ ਕਿੱਧਰ ਆਈ ਸੀ ਉਹ?
ਰਮਨ ਨੇ ਕਿੱਧਰ ਆਉਣਾ ਵਾ, ਉਹਨੇ ਕਿਤੇ ਕੱਲ ਵੀਰ ਨੂੰ ਵੇਖ ਲਿਆ ਹੋਣਾ ਛੱਡਣ ਆਇਆ ਮੈਨੂੰ, ਤੇ ਮੈਨੂੰ ਆਂਦੀ ਭਰਾ ਤੇਰਾ ਤੈਨੂੰ ਛੱਡ ਕੇ ਚਲ ਗਿਆ ਤੇ ਗਾਂਹ ਕਿਉਂ ਨਹੀਂ ਆਇਆ?
ਅੱਛਾ। ਹੂੰ।
ਤੇ ਮੈਂ ਕਿਹਾ ਵੀ ਉਹਦਾ ਹੈ ਨਹੀਂ ਟਾਈਮ, ਤੇ ਮੈਂ ਕਿਹਾ ਅਗਲੇ ਨੇ ਜਾਣਾ ਸੀ ਘਰ ਆਪਣੇ, ਤੇ ਮੈਨੂੰ ਆਂਦੀ ਵੀ ਤੂੰ ਕੀ ਲੈਣ ਗਈ ਸੀ ਹੈਂ? ਆਂਦੀ ਜੇ ਜਾਨੀ ਹੁੰਨੀ ਆ ਤੇ ਆਂਢ ਗੁਆਂਢ ਬੰਦਾ ਕਹਿ ਜੇ ਰੋਟੀ ਵੱਲੋਂ, ਉਹ ਰੋਟੀ ਨੂੰ ਤਰਲੇ ਲੈਂਦਾ ਫਿਰਦਾ ਸੀਗਾ, ਬੱਤੀ ਬੱਤੀ ਗੱਲਾਂ ਕਰਕੇ ਗਈ ਮੈਨੂੰ।
ਉਹ ਤੈਨੂੰ ਪਤਾ ਤੇ ਹੈਗਾ ਵਾ, ਇੱਕ ਦਿਨ ਰੋਟੀ ਖਾ ਕੇ ਤੇ ਮੁੜ ਕੇ ਸਾਰੀ ਉਮਰ ਤਾਨੇ ਮਿਹਣੇ ਮੈਂ ਮੇਰੇ ਕੋਲ ਨਹੀਂ ਖਾਦੇ ਜਾਂਦੇ। ਇਹਨੂੰ ਤੇ ਬੰਦਾ ਭੁੱਖਾ ਬਹਿ ਜੇ ਉਹ ਚੰਗਾ ਵਾ। ਤੈਨੂੰ ਤੇ ਪਤਾ ਹੈਗਾ ਜਨਾਨੀਆਂ ਜ਼ਬਾਨ ਚਲਾਉਣ ਲੱਗੀਆਂ ਵਹਿੰਦੀਆਂ ਵਾ, ਭੈਣ ਭਰਾ ਨੇ ਤੇ ਕੀ ਆਖਣਾ ਹੁੰਦਾ ਵਾ।
ਇਹ ਇਸੇ ਕਰਕੇ ਤੇ ਤਾਈ ਨੂੰ ਚੱਲ ਤੁਸੀਂ ਕਹਿ ਲਿਆ ਚੰਗਾ ਕੀਤਾ, ਪਰ ਨਾ ਇਸ ਗੱਲ ਦਾ ਮੈਨੂੰ ਕਰਕੇ ਗਈ ਵੀ ਤਾਈ ਦੇ ਘਰ ਕਹਿੰਦਾ ਫਿਰਦਾ ਸੀ ਰੋਟੀਆਂ ਵਾਸਤੇ ਤੇ ਆਪਣੇ ਘਰ ਨਹੀਂ ਕਹਿ ਸਕਦਾ।
ਆਹੋ। ਹੂੰ।
ਤੇ ਮੈਂ ਕਿਹਾ ਜੇ ਆਪਣਾ ਘਰ ਚੰਗਾ ਹੋਵੇ ਤੇ ਕੀ ਲੋੜ ਉਹਨੂੰ ਕਿਸੇ ਦੇ ਘਰ ਕਹਿਣ ਦੀ। ਤੇ ਆਂਦੀ ਵੀ ਤੈਨੂੰ ਕਾਹਦੀ ਆਖਰ ਆਈ ਸੀ ਪੇਕੇ ਜਾਣ ਦੀ ਹੁਣ, ਜਾਂ ਤੇ ਕੋਈ ਸੰਦ ਹੋਵੇ ਤੁਹਾਡੇ ਘਰ ਤੇ ਆਂਦੀ ਸੰਦ ਤੇ ਬੰਦਾ ਚੱਲ ਜੇ।
ਉਹਨੂੰ ਕਹਿ ਵੀ ਤੈਨੂੰ ਕਾਹਦੀ ਤੰਗੀ ਆ, ਮੈਂ ਬੱਸੇ ਜਾਵਾਂ, ਘਰ ਤੇ ਜਾਵਾਂ, ਮੋਟਰਸਾਈਕਲ ਤੇ ਜਾਵਾਂ, ਜਿੱਥੇ ਮਰਜ਼ੀ ਜਾਵਾਂ, ਹੈਂ ਮੈਂ ਤੈਨੂੰ ਕਦੀ ਪੁੱਛਿਆ ਵਾ?
ਮੈਂ
ਤੂੰ ਵੱਡੀ ਚਤਰਾਣੀ ਬਣੀ ਫਿਰਨੀ ਹੈ।
ਮੈਂ ਤੇ ਕਿਹਾ ਸੀ, ਮੈਂ ਕਿਹਾ ਹੁਣ ਜੀ ਤੇ ਕਰਦਾ ਹੀ ਆ ਜਾਣ ਨੂੰ, ਮੈਂ ਕਿਹਾ ਤੇਰਾ ਜੀ ਨਹੀਂ ਕਰਦਾ? ਆਂਦੀ ਮਾਰੇ ਨੇ ਸੰਦ ਦਿੱਤੇ ਬਥੇਰੇ, ਅਸੀਂ ਤੇ ਆਪਣੇ ਘਰੋਂ ਬਹਿ ਕੇ ਜਾਂਦੇ ਤੇ ਘਰੇ ਬਹਿ ਕੇ ਉਤਰਨੇ ਆ, ਬੱਸਾਂ 'ਚ ਧੱਕੇ ਨੇ ਦੀ ਖਾਂਦੇ ਫਿਰਦੇ ਆਪਾਂ।
ਹੂੰ। ਦਿੱਤੇ ਇੱਥੇ। ਹੂੰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਐਡਾ ਹੰਕਾਰ ਨਹੀਂ ਕਰੀਦਾ ਹੁੰਦਾ।
ਮੈਂ ਤੇ ਕਹਿੰਦੀ ਹਰੇ ਕਿੱਦਾਂ ਦਾ ਹਿਸਾਬ ਕਿਤਾਬ ਲੋਕਾਂ ਦਾ, ਦਿਲ ਨਹੀਂ ਕਰਦਾ ਕਿਸੇ ਨੂੰ ਵਾਧੂ ਗੱਲ ਕਰਨ ਨੂੰ, ਤੇ ਪਤਾ ਨਹੀਂ ਲੋਕੀ ਕਿਉਂ ਏਦਾਂ ਗੱਲਾਂ ਕਰ ਜਾਂਦੇ ਆ।
ਮੇਰੀ ਗੱਲ ਸੁਣ ਲੈ, ਤੂੰ ਅਜੇ ਕਹਿਣ ਡਈ ਵੀ ਉਹ ਉਹ ਕਹਿਣ ਡਈ ਸੀ ਰੋਟੀ ਵੱਲੋਂ ਉਹਨੂੰ ਤਾਈ ਨੂੰ ਕਹਿੰਦਾ, ਫਿਰ ਜੇ ਰੋਟੀ ਖਾ ਲੈਂਦਾ ਤਾਂ ਉਹਨੇ ਇਹ ਵੀ ਮਿਹਣਾ ਮਾਰ ਦੇਣਾ ਸੀ ਤੈਨੂੰ। ਬਚਾਅ ਹੋ ਗਿਆ ਕਿ ਨਹੀਂ ਕਿਸੇ ਗੱਲੋਂ? ਇਹਨੂੰ ਤੇ ਬੰਦਾ ਸੱਤ ਬਗਾਨੇ ਕੋ ਰੋਟੀ ਖਾ ਲੇ ਉਹ ਚੰਗਾ ਵਾ।
ਵਾਕਿਆ ਸਹੀ ਗੱਲ ਆ। ਚੱਲ ਕੋਈ ਨਹੀਂ, ਹੁਣ ਨੀ ਮੈਂ ਜਾਂਦੀ, ਹੁਣ ਨੀ ਮੈਂ ਜਾਇਆ ਕਰਨਾ।
ਉਹ ਚੱਲ ਚੱਲ ਜਾਇਆ ਕਰ, ਤੈਨੂੰ ਮੈਂ ਇਹ ਨਹੀਂ ਕਹਿੰਦਾ ਵੀ ਚੱਲ ਇਹ ਬੰਦਾ ਸਵੇਰੇ ਜਾਵੇ ਤੇ ਬੰਦਾ ਸ਼ਾਮਾਂ ਨੂੰ ਆਪਣੇ ਬੱਸੇ ਬੈਠੇ ਆਪਣੇ ਬੰਦਾ ਘਰ ਆ ਜਾਏ। ਚੱਲ ਮੇਰੀ ਗੱਲ ਸੁਣ, ਮੇਰਾ ਵੀ ਜੀ ਕਰਨ ਡਿਆ ਚਾਹ ਨੂੰ, ਤੇ ਜਾ ਚਾਹ ਬਣਾ ਘੁੱਟ।
ਚੱਲ ਚੱਲ ਬਣਾਉਣੀ ਆ ਫਿਰ ਮੈਂ, ਪਰ ਨਾ ਬਹੁਤਾ ਚਿਰ ਨਾ ਬਾਹਰ ਜਾਇਆ ਕਰੋ, ਆ ਜਾਇਆ ਕਰੋ ਛੇਤੀ ਘਰ ਨੂੰ।
ਉਹ ਦੱਸ ਹੱਦ ਕੀਤੀ ਆ, ਮੈਂ ਨਿਆਣਾ ਵਾਂ? ਉਹੀ ਗੱਲਾਂ ਕਰੀ ਜਾਂਦੀ ਹੁੰਦੀ ਆ ਫੇਰ।